ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨੋਸਰੀ ਮਹਲਾ 4 ਅਮ ਅੰਧਲੇ ਅੰਧ ਬਿਖੇ ਬਿਖਰਾਤੇ ਕਿਉ ਚਲ ਹੈ ਗੁਰ ਚਲੀ ਸਤਗੁਰ ਦਇਆ ਕਰੇ ਸੁਖ ਦਤ ਗਨੀ ਹਮ ਅੰਧੇ ਨੇ ਅੰਧ ਬਿਖੇ ਬਿਖਰਾਤੇ ਕਿਉ ਚਤ ਹੈ ਗੁਰ ਜਨੀ ਸਤ ਗੁਰ ਦਇਓ ਕਰੇ ਸੁਖ ਦਾਤਾ ਅਮ ਲਵ ਆਪਨ ਪਨੀ ਗੁਰ ਸਿਕ ਮੀਤ ਚਲੋ ਹੋ ਗੁਰ ਚਲੀ ਜੋ ਗੁਰ ਕਹੈ ਸੋਈ ਭਲ ਮਨ ਹੋ ਹਰ ਹਰ ਕਥਾ ਨਿਰਲੀ ਰਹੋ ਹਰ ਕੇ ਸੰਤ ਸੁਣੋ ਜਨ ਪਾਈ ਗੁਰ ਸੇਵੋ ਬੇਦ ਬੇਗਲੀ ਸਤਗੁਰ ਸੇਵ ਕਰਜ ਹਰ ਬੰਧ ਹੋ ਮਦ ਜਾਣ ਹੋ ਆਜ ਕੇ ਕਲੀ ਅਰਕੇ ਸੰਤ ਜਪੋ ਹਰ ਜਪਨਾ ਹਰ ਸੰਚਲੇ ਹਰ ਨਲੀ ਜਿਨ ਹਰ ਜਪਿਆ ਸੇ ਹਰ ਹੋਏ ਹਰ ਹਰੋ ਜਪਨਾ ਜਪ ਲੋਚ ਲੋਚਨੀ ਹਰ ਕਿਰਪਾ ਕਰ ਬਨਵਲੀ ਜਨ ਨਾਨਕ ਸੰਗਤ ਸਾਧ ਹਰ ਮੇਲ ਹੋ ਹਮ ਸਾਧ ਜਨ ਪਗ ਰਲੀ ਹਰ ਹਰੋ ਹਰ ਕਿਰਪਾ ਕਰ ਬਨਵਲੀ ਜਨ ਨਾਨਕ ਸੰਗਤ ਸਾਧ ਹਰ ਮੇਲੋ ਹਮ ਸਾਧ ਜਨ ਪਗਰ ਲੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ